ਗੁੱਡੀ ਆਪਣੀ।
ਹਾਂ, ਪੜ੍ਹ ਲਿਖ ਲਈ, ਉਮਰ ਵੀ ਉਹਦੀ ਹੋ ਗਈ ਹੁਣ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮਾਤਾ ਕਹਿੰਦੇ ਚੱਲ ਆਪਾਂ ਰਿਸ਼ਤਾ ਦੇਖ ਲੈਂਦੇ ਆ। ਮੈਂ ਤੁਹਾਨੂੰ ਕਿਹਾ ਸੀਗਾ ਮਾਤਾ ਨੂੰ ਵੀ ਮੇਰੀ ਨਿਗਾਹ 'ਚ ਹੈਗਾ ਬੰਦਾ ਇੱਕ।
ਹਮ, ਹਮ। ਠੀਕ ਹੈ ਜੀ।
ਇਹ ਕਹਿੰਦਾ ਚੱਲ ਵੀ ਮਾਤਾ ਕਹਿੰਦੀ।
ਮੈਂ ਆਖਿਆ ਨਾ, ਮੈਂ ਕਿਹਾ ਮੈਂ ਫੋਨ ਲਵਾਉਣੀ ਆ, ਪਰ ਮੈਨੂੰ ਕਿਹੜਾ ਤੈਨੂੰ ਪਤਾ ਹੁਣ ਲਾਉਣਾ ਆਉਂਦਾ। ਇੱਕ ਮੈਨੂੰ ਮੱਚ ਜਾਣਾ ਥੋੜਾ ਜਿਹਾ ਉੱਚਾ ਸੁਣਨ ਲੱਗ ਗਿਆ, ਤਾਂ ਕਰਕੇ ਉਹਦਾ ਮੈਂ ਦਵਾਈ ਦਵੂਈ ਲਈ ਆ।
ਅੱਛਾ ਜੀ।
ਫੇਰ ਮੈਂ ਵੱਡਾ ਪ੍ਰਾਹੁਣਾ ਆਇਆ, ਮੈਂ ਆਖਿਆ ਚੱਲ ਹੁਣ ਮੈਂ ਤੈਨੂੰ ਆ ਗਿਆ ਵਾਹ ਵਾਹ ਤੇ ਕੋਈ ਗੱਲ ਬਾਤ ਕਰਾਂਗੇ, ਫੋਨ ਕਰਦੀ ਤਾਂ ਮੈਂ ਤੈਨੂੰ ਸੱਦਿਆ ਫੋਨ ਕਰਕੇ। ਮੈਂ ਕਿਹਾ ਕੋਈ ਚੰਗਾ ਰਿਸ਼ਤਾ ਹੋਵੇ।
ਠੀਕ ਆ ਮਾਤਾ ਜੀ। ਰਿਸ਼ਤਾ ਹੈਗਾ ਮਾਤਾ ਆਪਣੇ ਕੋਲੇ ਬਹੁਤ ਵਧੀਆ।
ਅੱਛਾ, ਠੀਕ ਹੈ।
ਫੌਜੀ ਲੱਗਿਆ ਹੋਇਆ ਮੁੰਡਾ। ਹਾਂ ਹਾਂਜੀ।
ਫੌਜੀ ਲੱਗਿਆ? ਬਾਈ ਫੌਜੀ ਲੱਗਿਆ ਕਿ ਕੋਈ ਫੌਜ 'ਚ ਮਾਲੀ ਮੁੱਲੀ ਆ?
ਨਾ ਨਾ ਵੀਰੇ, ਪੱਕਾ ਫੌਜੀ ਆ। ਵੀਹ ਕੁ ਸਾਲ ਦੀ ਉਮਰ ਚ ਮੁੰਡਾ ਚੱਲ ਗਿਆ ਸੀਗਾ।
ਛੋਟੀ ਉਮਰ 'ਚ ਵੀ?
ਹਾਂਜੀ, ਜੁਆਇਨਿੰਗ ਹੋ ਗਈ ਉਹਦੀ।
ਅੱਛਾ।
ਟ੍ਰੇਨਿੰਗ ਤੋਂ ਬਾਅਦ ਹੁਣ ਉਹ ਵਧੀਆ ਪੱਕਾ।
ਤਨਖਾਹ ਤਨਖੂਹ ਕਿੰਨੀ ਕੁ ਉਹਦੀ?
ਤਨਖਾਹ ਹੁਣ ਕੇਰਾਂ ਇੱਕ ਵਾਰੀ ਚਾਲੀ ਕੁ ਹਜ਼ਾਰ ਰੁਪਇਆ ਆਉਂਦਾ।
ਚਾਲੀ ਹਜ਼ਾਰ।
ਬਾਜੂ ਰਿੰਕ ਵਧੂਗਾ ਹਲੇ।
ਮਾਤਾ, ਜਿਹੜਾ ਇਹ ਫੌਜੀ ਲੱਗਿਆ, ਫੌਜੀ ਤਾਂ ਜ਼ਿਆਦਾਤਰ ਬਾਹਰ ਹੀ ਰਹਿੰਦਾ।
ਅੱਛਾ। ਹਾਂ ਹਾਂ, ਠੀਕ ਹੈ। ਠੀਕ ਹੈ, ਫੇਰ?
ਮਾੜਾ ਮੈਂ ਕਹਿੰਦਾ ਕੋਈ ਹੋਰ ਨੌਕਰੀ ਲੱਗਿਆ ਹੋਇਆ ਦੇਖਦੇ ਨੇ ਬੰਦਾ ਕੋਈ।
ਨਹੀਂ ਪੁੱਤ, ਮੇਰੀ ਗੱਲ ਸੁਣ, ਮੁੰਡਾ ਫੌਜ ਚ ਲੱਗਿਆ ਗਾ ਤੇ ਜੇ ਕੋਈ ਮਾੜਾ ਮੋਟਾ ਫਰਕ ਹੋਊਗਾ ਵੱਡੇ ਦਾ ਫਿਰ
ਹਾਂ।
ਮਾਤਾ ਜੀ ਮੇਰੀ ਗੱਲ ਸੁਣੋ, ਸਰਕਾਰੀ ਨੌਕਰੀ ਆ, ਪੱਕੀ ਤਨਖਾਹ ਹੁੰਦੀ ਆ, ਮੈਡੀਕਲ, ਘਰ ਦਾ ਰਾਸ਼ਨ, ਸਭ ਕੁਝ ਸਸਤਾ, ਕਿੰਨੀਆਂ ਸਹੂਲਤਾਂ ਅੱਜ ਕੱਲ੍ਹ।
ਕੀ ਹੁੰਦਾ?
ਬਾਈ ਮੇਰੀ ਗੱਲ ਸੁਣ, ਮੈਂ ਵੀ ਜੱਜ ਦਾ ਰੀਡਰ ਹਾਂ।
ਅੱਛਾ ਜੀ।
ਹਾਂ।
ਜੱਜ ਦੀ ਰੀਡਰ ਤੇ ਫਿਰ ਤਾਂ ਬਾਈ ਤੈਨੂੰ ਸਾਰੀ ਚੀਜ਼ ਦਾ ਪਤਾ ਹੀ ਹੈ, ਸਰਕਾਰ ਸਹੂਲਤਾਂ ਕਿੰਨੀਆਂ ਦਿੰਦੀ ਹੈ।
ਹਾਂ। ਸਰ
ਤੁਸੀਂ ਤਾਂ punjab ਗਵਰਨਮੈਂਟ ਚ ਹੋਵੋਗੇ, ਉਹ ਮੁੰਡਾ ਸੈਂਟਰ ਦਾ।
ਉਹ ਸਰਕਾਰ ਸਹੂਲਤਾਂ ਤਾਂ ਬਹੁਤ ਦਿੰਦੀ ਹੈ, ਕਈ ਵਾਰੀ ਰੱਦੀ ਰੁੱਦੀ ਘੱਟ ਆਏ ਉਹ ਕਈ ਵਾਰੀ ਪਤਾ ਕਿ ਕੇਸ ਕੁਸ ਘੱਟ ਆਉਂਦੇ ਨਾ, ਕਾਗਜ਼ ਪੱਤਰ ਘੱਟ ਆਉਂਦੇ ਹੁੰਦੇ ਆ।
ਹੂੰ। ਤੁਹਾਡੇ ਕੋਲ।
ਹਾਂ।
ਚਲੋ ਉਹ ਤਾਂ ਬਾਈ ਤੁਹਾਡੀ ਜੋਬ ਦਾ ਤੁਹਾਨੂੰ ਪਤਾ, ਮੈਂ ਤਾਂ ਮੁੰਡੇ ਦਾ ਫੌਜੀ ਦਾ ਵਧੀਆ ਰਿਸ਼ਤਾ ਲੈ ਕੇ ਆਇਆਗਾ। ਬਾਕੀ ਤੁਸੀਂ ਸੋਚ ਵਿਚਾਰ ਕਰ ਲਓ, ਆਪਣੀ ਕੁੜੀ ਹੈ।
ਪੁੱਤ ਮੇਰੀ ਗੱਲ ਸੁਣ, ਕੁਛ ਨਹੀਂ ਹੁੰਦਾ, ਤੂੰ ਹਾਂ ਕਰ ਦੇ।
ਹੂੰ। ਫੋਟੋ ਫੋਟੋ ਦਾ ਵੇਖ ਲੈਂਦੇ ਮੁੰਡੇ ਦੀ।
ਕੁਛ ਨਹੀਂ ਹੁੰਦਾ, ਐਵੇਂ ਗੱਲ ਆ, ਮੁੰਡਾ ਸਰਕਾਰੀ ਫੌਜ ਚ ਲੱਗਿਆ।
ਬਾਈ ਜੀ ਸੋਹਣੀ ਸੋਹਣਾ ਸੁਨੱਖਾ ਮੁੰਡਾ ਗਾ, ਚੰਗਾ ਕੱਦ ਕਾਠ ਆ, ਫੌਜੀ ਅਗਲਾ ਫੌਜ ਦੇ ਵਿੱਚ ਐਵੇਂ ਤਾਂ ਨਹੀਂ ਬੰਦਾ ਰੱਖਦੇ।
ਲੰਗ ਲੁੰਗ ਤਾਂ ਨਹੀਂ ਮਾਰਦਾ?
ਬਈ ਜਮਾ ਲੰਗ ਨਹੀਂ ਮਾਰਦਾ, ਲੰਗ ਮਾਰਦਾ ਹੁੰਦਾ ਪਰ ਫੌਜ ਥੋੜੀ ਜਾਂਦਾ ਸੀ।
ਉਹ ਫੌਜ ਚ ਲੰਗ ਮਾਰਨ ਵਾਲੇ ਮਾਲੀ ਮੁੱਲੀ ਰੱਖ ਲੈਂਦੇ ਆ।
ਕੋਈ ਨੀ ਚਰਨਜੀਤ ਦਾ ਦੱਸਣ ਦਾ ਸੁਭਾਅ ਹੈ।
ਅੱਛਾ ਚਲ ਕੋਈ ਨਹੀਂ ਮਾਤਾ ਜੀ।
ਹਾਂ।
ਤੇ ਫਿਰ ਮਾਤਾ ਜੀ ਹੁਣ ਕਿਵੇਂ ਕਰੀਏ ਆਪਾਂ? ਦਿਨ ਵਾਰ ਰੱਖੀਏ ਕੋਈ?
ਨਹੀਂ ਬਸ ਠੀਕ ਆ, ਕੋਈ ਨੀ ਆਪਾਂ ਵੇਖ ਆਵਾਂਗੇ। ਕੋਈ ਨੀ, ਚੱਲ ਇਹ ਤਾਂ ਥੋੜਾ ਜਿਹਾ ਮਖੌਲੀ ਹੈ।
ਕੋਈ ਲੈਣ ਦੇਣ ਨੂੰ ਬਈ ਮ- ਮੰਗਦੇ ਕੁਛ?
ਬਾਈ ਜੀ ਲੈਣ ਦੇਣ ਦੀ ਜਿਹੜੀ ਗੱਲ ਆ, ਥੋੜਾ ਮੋਟਾ ਤਾਂ ਤੁਹਾਨੂੰ ਕਰਨਾ ਪੈਣਾ। ਮੁੰਡਾ ਫੌਜ ਦੇ ਵਿੱਚ ਲੱਗਿਆ ਹੋਇਆ, ਉਹ ਕਿਹੜਾ ਕੋਈ ਵੈਸੇ ਪ੍ਰਾਈਵੇਟ ਆ, ਸਰਕਾਰੀ ਮੁਲਾਜ਼ਮ ਆ ਯਾਰ, ਕੁਛ ਨਾ ਕੁਛ ਤਾਂ ਫਿਰ ਦੇਣਾ ਹੀ ਪਊ।
ਦੇਖ ਭਰਾਵਾ ਮੇਰੀ ਸੁਣ ਗੱਲ, ਸਾਡੀ ਮਾਤਾ ਗਰੀਬ, ਇਹਦਾ ਇੱਕ ਸੂਟ ਪਾ ਕੇ ਤੋਰੂਗੀ ਬਸ।
ਠੀਕ ਹੈ ਜੀ। ਚਲੋ ਕੋਈ ਨਹੀਂ, ਆਪਾਂ ਗੱਲ ਕਰ ਲਾਂਗੇ।
ਹਾਂ, ਤੇ ਬਾਈ ਤੇਰੀ ਕੋਈ ਮੰਗ?
ਮੰਗ ਸਾਡੀ ਤਾਂ ਬਾਈ ਜੀ ਮੁੰਡੇ ਵੱਲੋਂ ਤਾਂ ਮੈਂ ਕਰ ਲੂੰਗਾ ਗੱਲਬਾਤ।
ਠੀਕ ਆ, ਮੁੰਡੇ ਵੱਲ ਤਾਂ ਤੁਸੀਂ ਕਰ ਹੀ ਲੈਣੀ ਆ।
ਹਾਂ, ਤੇ ਤੁਹਾਡੇ ਵੱਲੋਂ ਬਸ ਤੁਸੀਂ ਜੀ ਮਾੜਾ ਜਿਹਾ ਸਾਡਾ ਖਿਆਲ ਰੱਖ ਲਿਓ। ਬੜੀ ਸੋਹਣੀ ਗੱਲ।
ਅੱਛਾ ਖਿਆਲ ਹੱਥ ਕੋਈ ਨਹੀਂ ਕੋਈ ਨਹੀਂ, ਕੜਾ ਮੈਨੂੰ ਪਾਉਣਾਗਾ।
ਕੋਈ ਕੜੇ ਬਾਈ ਜੀ ਅਸੀਂ ਲਵਾਉਂਦੇ ਨਹੀਂ, ਕੜੇ ਪਾਉਣੇ ਆ ਅਸੀਂ।
ਅੱਛਾ, ਇਹ ਕੰਮ ਵੀ ਕਰ ਲੈਂਦੇ ਹੋ ਤੁਸੀਂ?
ਹਾਂਜੀ ਹਾਂਜੀ, ਕੰਮ ਸਾਰੇ ਕਰੀਦੇ ਆ। ਤੇ ਹੁਣ ਦੱਸੋ ਮਾਤਾ ਜੀ ਤੁਸੀਂ।
ਅੱਛਾ ਅੱਛਾ।
ਬਸ।
ਮੈਂ ਕਹਿੰਦਾ ਰਿਸ਼ਤਾ ਬਾਲਾ ਵਧੀਆ, ਦਿਨ ਵਾਲੇ ਪਾਓ।
ਅੱਛਾ ਠੀਕ ਹੈ।
ਅੱਜ ਕੱਲ ਚੰਗੇ ਰਿਸ਼ਤੇਦਾਰ ਮਸਾਂ ਲੱਭਦੇ ਆ, ਉਹ ਗਾਂਹ ਕਿਸੇ ਹੋਰ ਥਾਂ ਮੁੰਡੇ ਦਾ ਕਰਤਾ ਨਾ, ਆਪਣੇ ਹੱਥੋਂ ਰਿਸ਼ਤਾ ਚੱਲ ਜੂਗਾ, ਬਾਹਲਾ ਵਧੀਆ ਰਿਸ਼ਤਾ।
ਹਾਂ ਹਾਂ।
ਨਹੀਂ ਤੂੰ ਕੋਈ ਨੀ।